ਘਰੋਂ ਭੇਜੀ ਆ ਸਕੂਲੇ। ਸਕੂਲੇ ਜਾ ਕੇ ਸਾਨੂੰ ਨਹੀਂ ਪਤਾ ਉੱਥੇ ਕਿਹੜੇ ਡਾਕਟਰ ਆਏ ਆ, ਕਿਹੜੇ ਨਹੀਂ ਆਏ। ਗੁੜੀਆ ਨੂੰ ਟੀਕਾ ਲੱਗਾ ਉੱਥੋਂ। ਗੁੜੀਆ ਬਾਅਦ 'ਚ ਜਦੋਂ ਸਕੂਲੋਂ ਆਈ ਆ ਚਾਰ ਵਜੇ, ਕੁੜੀ ਬਿਲਕੁਲ ਬਿਮਾਰ ਹੋ ਗਈ, ਢਿੱਲੀ ਹੋ ਗਈ, ਇਹਨੂੰ ਕੋਈ ਸੁੱਧ ਬੁੱਧ ਨਹੀਂ ਆ, ਅੱਖਾਂ ਤਾੜੇ ਲੱਗੀਆਂ, ਜ਼ਬਾਨ ਤਾਲੂ ਨੂੰ ਲੱਗੀ ਇਹਦੀ। ਪੁੱਛਿਆ ਨਹੀਂ ਜੀ, ਅਸੀਂ ਫੋਨ ਕੀਤਾ, ਮੈਡਮਾਂ ਦੇ ਨੰਬਰ ਲਏ ਆ, ਉਹਨਾਂ ਨੇ ਸਾਨੂੰ ਪ੍ਰਿੰਸੀਪਲ ਨੇ ਕੋਈ ਇਹ ਜਵਾਬ ਦਿੱਤਾ, ਮੈਨੂੰ ਪਤਾ ਹੀ ਨਹੀਂ ਕਿਹੜੀ ਟੀਮ ਆਣ ਕੇ ਟੀਕੇ ਲਾ ਦੀ ਹੈ।
ਸਕੂਲ ਗਈ ਸੀ, ਉੱਥੋਂ ਟੀਕਾ ਲੱਗਾ।
ਕਾਹਦਾ?
ਪਤਾ ਨਹੀਂ, ਸਾਨੂੰ ਦੱਸਿਆ ਨਹੀਂ ਉਹਨਾਂ ਨੂੰ ਕਾਹਦਾ, ਨਾ ਸਾਨੂੰ ਪੁੱਛਿਆ, ਨਾ ਪਿਓ ਨੂੰ ਪੁੱਛਿਆ, ਨਾ ਮਾਂ ਨੂੰ ਪੁੱਛਿਆ, ਸਾਨੂੰ ਕੀ ਪਤਾ ਕਾਹਦਾ ਲੱਗਾ। ਰਾਤ ਮੈਡਮਾਂ ਨੂੰ ਫੋਨ ਕੀਤਾ, ਮੈਡਮਾਂ ਸੁੱਤੀਆਂ ਉਹਨਾਂ, ਗੱਲਬਾਤ ਵੇਲੇ ਫੋਨ ਹੀ ਨਹੀਂ ਚੁੱਕਣ ਦੀਆਂ। ਸਾਡਾ ਬੱਚਾ ਤਾਂ ਬਿਲਕੁਲ ਸੀਰੀਅਸ ਹੈ। ਹਾਂਜੀ, ਅੱਗੇ ਬਿਮਾਰ ਹੋਵੇ ਤੇ ਫੇਰ ਹੀ ਦੌਰੇ ਆ ਕਿ ਨਾ ਵੀ ਅੱਗੇ ਜਾਂ ਕੋਈ ਸਬੂਤ ਵਿਖਾਉਣ ਵੀ ਇਹਨਾਂ ਦੇ ਸਾਹਮਣੇ ਕੋਈ ਦੌਰਾ ਪਿਆ ਜਾਂ ਸਕੂਲੇ ਰੋਜ਼ ਉਹ ਜਾਂਦੀ ਆ, ਕਦੀ ਉਹਨੇ ਛੁੱਟੀ ਨਹੀਂ ਕੀਤੀ।
ਤਿੰਨ ਦਿਨ ਹੋ ਗਏ ਆ।
ਉਹ ਇਸ ਤਰੀਕੇ ਨਾਲ ਜੀ, ਕੱਲ ਅਸੀਂ ਇਹ- ਇਸ ਨੂੰ ਆਪਣੇ ਮੈਡੀਕਲ ਸਪੈਸ਼ਲਿਸਟ ਸਾਡੇ ਡਾਕਟਰ ਮਨਦੀਪ ਰੰਜੂ ਦੇਖ ਕੇ ਆਏ ਸੀ। ਉਹਨਾਂ ਨੇ ਫਿਰ ਇਹ ਫੈਸਲਾ ਲਿਆ ਕਿ ਇਹਨੂੰ ਗੁਰੂ ਨਾਨਕ ਹਸਪੀਟਲ ਰੈਫਰ ਕੀਤਾ ਗਿਆ। ਉਹ ਇੱਕ ਸੌ ਅੱਠ ਐਂਬੂਲੈਂਸ ਤੇ ਗਏ ਸੀ, ਪਰ ਉੱਥੇ ਕੋਈ ਸ਼ਾਇਦ ਦਾਖਲ ਨਹੀਂ ਹੋਏ ਜਾਂ ਇਸ ਤਰ੍ਹਾਂ ਫਿਰ ਵਾਪਸ ਘਰ ਆਏ ਹੋਏ ਆ।
ਸਰ, ਉਹਦਾ ਅਹ, ਆਪਣੇ ਹਸਪੀਟਲ ਵੱਲੋਂ ਟੀਮ ਆਈ, ਰੂਟੀਨ ਚੈੱਕਅਪ ਦੇ ਵਿੱਚ ਟੈਟਨਸ ਦੇ ਇੰਜੈਕਸ਼ਨ ਲੱਗੇ ਉਹਨਾਂ ਨੂੰ ਇੱਕੀ ਤਰੀਕ ਨੂੰ। ਲੜਕੀ ਸਕੂਲੋਂ ਗਈ, ਉਸ ਤੋਂ ਬਾਅਦ ਸ਼ਾਮੀ ਛੇ ਵਜੇ ਤੱਕ ਬਿਲਕੁਲ ਠੀਕ ਸੀ ਤੇ ਸਾਡੇ ਹਿਸਾਬ ਨਾਲ ਇੰਜੈਕਸ਼ਨ ਦਾ ਕੋਈ ਰਿਐਕਸ਼ਨ ਨਹੀਂ। ਉਸ ਤੋਂ ਬਾਅਦ ਉਹਨੂੰ ਕੋਈ ਪ੍ਰੋਬਲਮ ਹੋਈ ਹੈ ਤੇ ਫਿਰ ਉਹ ਹਸਪੀਟਲ ਲੈ ਕੇ ਗਏ ਨੇ। ਤੇ ਪ੍ਰਸ਼ਾਸਨ ਦੀ, ਸਰਕਾਰ ਦੀਆਂ ਹਦਾਇਤਾਂ ਮੁਤਾਬਿਕ ਹਸਪਤਾਲ ਵਾਲੇ ਨੇ ਇੰਜੈਕਸ਼ਨ ਲਗਾਉਣ ਆਏ, ਰੂਟੀਨ ਚੈੱਕਅਪ ਲਈ ਅੱਗੇ ਵੀ ਆਉਂਦੇ ਨੇ ਸਾਡੇ ਕੋਲ, ਤੇ ਉਹਨਾਂ ਨੇ ਆ ਕੇ ਇੰਜੈਕਸ਼ਨ ਲਗਾਏ ਬੱਚਿਆਂ ਨੂੰ ਤੇ ਬਾਕੀ ਬੱਚਿਆਂ ਨੂੰ ਵੀ ਲੱਗੇ ਆ। ਬਾਕੀ ਬਿਲਕੁਲ ਠੀਕ ਨੇ ਬੱਚੇ, ਕਿਸੇ ਬੱਚੇ ਦੀ ਕੋਈ ਪ੍ਰੋਬਲਮ ਨਹੀਂ ਹੋਈ। ਸਾਰੇ ਬੱਚੇ ਐਗਜ਼ਾਮ ਦੇਣ ਆ ਰਹੇ ਨੇ, ਕੋਈ ਪ੍ਰੋਬਲਮ ਨਹੀਂ ਕਿਸੇ ਬੱਚੇ ਨੂੰ। ਨਹੀਂ, ਮੈਂ ਨਹੀਂ ਕਹਿ ਰਹੀ ਡਾਕਟਰ ਜ਼ਿੰਮੇਵਾਰੀ। ਮੇਰੇ ਹਿਸਾਬ ਨਾਲ ਬੱਚਾ ਜਦੋਂ ਸ਼ਾਮ ਤੱਕ ਬਿਲਕੁਲ ਠੀਕ ਸੀ, ਜੇ ਇੰਜੈਕਸ਼ਨ ਦਾ ਕੋਈ ਰਿਐਕਸ਼ਨ ਹੁੰਦਾ ਜਾਂ ਸਾਨੂੰ ਇਨਫਾਰਮ ਕਰਦੇ। ਉਹਨਾਂ ਨੇ ਸਾਨੂੰ ਕਿਸੇ ਨੂੰ ਇਨਫਾਰਮ ਨਹੀਂ ਕੀਤਾ ਕਿ ਬੱਚਾ ਸ਼ਾਮ ਤੱਕ ਉਹਨੂੰ ਕੋਈ ਪ੍ਰੋਬਲਮ ਨਹੀਂ ਹੋਈ।
ਹੂੰ ਦਿੱਤੇ ਗਏ ਸੀ ਤੁਹਾਡੇ ਵੱਲੋਂ ਉਹਨਾਂ ਨੂੰ ਵੀ ਇਲਾਜ ਵਾਸਤੇ?
ਇਹ ਇਲਾਜ ਵਾਸਤੇ ਉਹਦੀ ਅਸੀਂ ਮਦਦ ਕੀਤੀ ਬੱਚੇ ਦੇ ਥੋੜੀ।
ਕਿੰਨੀ, ਦਸ ਹਜ਼ਾਰ ਰੁਪਏ ਕਿੱਦਾਂ, ਵੀਹ ਕਿੱਦਾਂ, ਕਿੰਨਾ ਕੀਤਾ ਸੀ?
ਅਸੀਂ ਪੰਜ ਹਜ਼ਾਰ ਬੱਚੇ ਨੂੰ ਦਿੱਤਾ, ਮਦਦ ਕੀਤੀ ਉਹਦੀ ਆਪਣੇ ਵੱਲੋਂ, ਆਪਣੇ ਸਟਾਫ ਵੱਲੋਂ, ਕਿ ਚਲੋ ਬੱਚੇ ਨੇ ਹਸਪਤਾਲ ਜਾਣਾ, ਕੋਈ ਖਰਚਾ ਨਾ ਉਹਦਾ ਲੱਗੇ, ਤੇ ਅਸੀਂ ਉਹਨੂੰ ਮਦਦ ਕੀਤੀ ਉਹਦੀ ਬੱਚੇ ਦੀ।
ਉਹ ਕੀ ਨਾਮ ਕੀ ਆਪਣਾ?
ਮੇਰਾ ਨਾਮ ਹਰਜਿੰਦਰ ਸਿੰਘ ਹੈ ਜੀ।
ਉਹ ਕੀ ਬੇਟੀ ਲੰਮੇ ਪਈ ਆ, ਕੀ ਗੱਲ ਹੋਈ ਨੂੰ ਹੋਈ?
ਬੇਟੀ ਭਾਜੀ ਅਸੀਂ ਸ- ਘਰੋਂ ਭੇਜੀ ਆ ਸਕੂਲੇ। ਸਕੂਲੇ ਜਾ ਕੇ ਸਾਨੂੰ ਨਹੀਂ ਪਤਾ ਉੱਥੇ ਕਿਹੜੇ ਡਾਕਟਰ ਆਏ ਆ, ਕਿਹੜੇ ਨਹੀਂ ਆਏ। ਗੁੜੀਆ ਨੂੰ ਟੀਕਾ ਲੱਗਾ ਉੱਥੋਂ। ਗੁੜੀਆ ਬਾਅਦ ਚ ਜਦੋਂ ਸਕੂਲੋਂ ਆਈ ਆ ਚਾਰ ਵਜੇ, ਕੁੜੀ ਬਿਲਕੁਲ ਬਿਮਾਰ ਹੋ ਗਈ, ਢਿੱਲੀ ਹੋ ਗਈ, ਇਹਨੂੰ ਕੋਈ ਸੁੱਧ ਬੁੱਧ ਨਹੀਂ ਆ, ਅੱਖਾਂ ਤਾੜੇ ਲੱਗੀਆਂ, ਜ਼ਬਾਨ ਤਾਲੂ ਨੂੰ ਲੱਗੀ ਇਹਦੀ।
ਤੇ ਅਸੀਂ ਚੁੱਕ ਕੇ ਦਵਾ ਦਵਾ ਪਹਿਲਾਂ ਇੱਥੇ ਨਿੱਕੇ ਦੁਕਾਨ ਤੇ ਖੜਿਆ ਡਾਕਟਰ ਕੋਲੇ, ਉਹਦਾ ਭਾਜੀ ਇਹਨੂੰ ਲੈ ਜਾਓ, ਇਹਨੂੰ ਆਕਸੀਜਨ ਦੀ ਲੋੜ ਆ। ਅਸੀਂ ਮੁੜ ਕੇ ਇੱਥੇ ਪਿੰਡ ਹੀ ਆ ਮੈਡੀਕਲ ਸਟੋਰ, ਵੱਡਾ ਹਸਪੀਟਲ ਆ ਥੋੜਾ ਜਿਹਾ ਬਾਜ਼ਾਰ ਦੇ ਵਿੱਚ ਆ, ਉੱਥੇ ਹੀ ਲੈ ਕੇ ਗਏ ਆ। ਡਾਕਟਰ ਨੇ ਜਾਂਦਿਆਂ ਇਹ ਨਹੀਂ ਪੁੱਛਿਆ ਇਹਨੂੰ ਕਿਹੜਾ ਟੀਕਾ ਲੱਗਾ। ਉਹਦਾ ਫਰਜ਼ ਬਣਦਾ ਸੀ ਜਦੋਂ ਉਹਨੂੰ ਪਤਾ ਲੱਗਾ ਸਕੂਲੋਂ ਟੀਕਾ ਲੱਗਾ, ਸਕੂਲ ਲਈ ਫੋਨ ਕਰਦਾ ਕਿ ਬੱਚੇ ਨੂੰ ਕਿਹੜਾ ਟੀਕਾ ਲਾਇਆ, ਸਾਨੂੰ ਦੱਸੋ, ਇਹਦਾ ਬੱਚਾ ਜ਼ਿਆਦਾ ਉਹਦੀ ਹਾਲਤ ਨਹੀਂ ਸਹੀ, ਅਸੀਂ ਉਹਦਾ ਤੋੜ ਲੱਭੀਏ, ਉਹਦੀ ਜਗ੍ਹਾ ਤੇ ਦੂਜਾ ਟੀਕਾ ਲਾਈਏ, ਕੁੜੀ ਠੀਕ ਹੋਵੇ। ਭਾਜੀ ਉਹ ਬਿਲਕੁਲ ਬੇਹੋਸ਼ੀ ਵਾਲੇ ਟੀਕੇ ਲਾਈ ਗਿਆ ਡਾਕਟਰ।
ਕਿਹੜਾ ਸਕੂਲ ਜੀ ਤੇ?
ਸਕੂਲ ਕੁੜੀਆਂ ਵਾਲਾ ਸਰਕਾਰੀ ਸਕੂਲ ਆ।
ਤੇ ਤੁਸੀਂ ਬਾਈ ਡਾ- ਮਿਲ ਕੇ ਸਕੂਲ ਪੁੱਛਿਆ ਵੀ ਕਿਹੜਾ ਟੀਕਾ ਲਾਇਆ ਸੀ ਤੁਹਾਡੇ ਇਲਾਜ ਕਰਾਉਣਾ?
ਸਕੂਲੇ ਅਸੀਂ ਗਏ, ਪੁੱਛਿਆ ਨਹੀਂ ਜੀ, ਅਸੀਂ ਫੋਨ ਕੀਤਾ, ਮੈਡਮਾਂ ਦੇ ਨੰਬਰ ਲਏ ਆ। ਉਹਨਾਂ ਨੇ ਸਾਨੂੰ ਪ੍ਰਿੰਸੀਪਲ ਨੇ ਅੱਗੋਂ ਇਹ ਜਵਾਬ ਦਿੱਤਾ, ਮੈਨੂੰ ਪਤਾ ਹੀ ਨਹੀਂ ਕਿਹੜੀ ਟੀਮ ਆਣ ਕੇ ਟੀਕੇ ਲਾ ਗਈ ਆ।
ਅੱਛਾ ਜੀ।
ਹਾਂਜੀ।
ਕਿੰਨੀ ਬੇਟੀ ਪੜ੍ਹਦੀ ਤੁਹਾਡੀ?
ਬੇਟੀ ਦਸਵੀਂ ਚ ਪੜ੍ਹਦੀ ਹੈ ਜੀ।
ਕੀ ਨਾਮ ਬੇਟੀ ਦਾ?
ਅਹ ਹਰਮਨਪ੍ਰੀਤ ਕੌਰ।
ਕਿੰਨੀ ਉਮਰ ਕਿੰਨੀ ਇਹਦੀ?
ਉਮਰ ਦਸ ਕੁ ਪੰਦਰਾਂ ਕੁ ਸਾਲ ਹੋਣੀ ਹੈ ਜੀ।
ਪੰਦਰਾਂ ਸਾਲ ਦੀ। ਤੇ ਹੁਣ ਬੇਟੀ ਨੂੰ ਫਿਰ ਕਿੱਥੇ ਲੈ ਗਏ ਬਾਹਰ?
ਹਾਂਜੀ।
ਬਾਹਰ ਕਿੱਥੇ ਖੜਿਆ ਬੇਟੀ ਨੂੰ?
ਬੇਟੀ ਨੂੰ ਬਾਅਦ ਚ ਆਪਾਂ ਇੱਥੇ ਖੜਿਆ ਸੀ ਜੀ, ਉੱਥੇ ਹਸਪੀਟਲ ਹੀਰੇ ਦੇ।
ਅੱਛਾ।
ਰਾਤ ਉੱਥੇ ਰਹੀ ਆ। ਜਦੋਂ ਕੁੜੀ ਤਰ੍ਹਾਂ ਤੁਸੀਂ ਪਹਿਲੇ ਵੀਡੀਓ ਮੈਂ ਤੁਹਾਨੂੰ ਪਾਈ ਆ, ਤੁਸੀਂ ਦੇਖੀ ਹੋਣੀ ਸ਼ਾਇਦ, ਜਦੋਂ ਕੁੜੀ ਚੀਕਾਂ ਕੂਕਾਂ ਮਾਰਦੀ ਸੀ, ਉਹ ਤੋਂ ਬਾਅਦ ਆਣ ਕੇ ਕੁੜੀ ਨੂੰ ਟੀਕਾ ਲਾ ਦਿੱਤਾ ਜਾਂਦਾ ਸੀ, ਕੁੜੀ ਫੇਰ ਸ਼ਾਂਤ।
ਹੂੰ।
ਜਦੋਂ ਕੁੜੀ ਨੂੰ ਹੋਸ਼ ਆਉਂਦੀ ਸੀ, ਉਦੋਂ ਕੁੜੀ ਨੂੰ ਟੀਕੇ ਲੱਗਦੇ ਰਹੇ।
ਕਿੰਨ- ਕਿੰਨੇ ਵਜੇ ਦੀ ਗੱਲ ਤੇ ਹਾਲੇ ਤੱਕ ਕੁੜੀ ਨੂੰ ਹੋਸ਼ ਨਹੀਂ ਅਜੇ ਤੱਕ ਆਈ?
ਇਹ ਅਹ, ਪਰਸੋਂ ਚਾਰ ਵਜੇ ਦੀ ਗੱਲ ਹੈ ਜੀ।
ਉਦੋਂ ਦੀ ਹੋਸ਼ ਨਹੀਂ ਆਈ ਕੁੜੀ ਨੂੰ ਆਈ?
ਨਹੀਂ ਆਈ ਜੀ।
ਤੇ ਸਕੂਲ ਵਾਲੇ ਮੈਨੇਜਮੈਂਟ ਆ ਕੇ ਮਿਲੀ ਤੁਹਾਨੂੰ ਕੋਈ ਗੱਲਬਾਤ ਕੀਤੀ?
ਮੈਡਮ ਬਾਅਦ ਚ ਕੱਲ ਸਵੇਰੇ ਆਏ ਆ ਜੀ, ਸਾਰਾ ਸਟਾਫ ਆਇਆ। ਜਦੋਂ ਉਹ ਵੀ ਉਦੋਂ ਆਏ ਆ ਜਦੋਂ ਅਸੀਂ ਧਮਕੀ ਦਿੱਤੀ ਆ ਵੀ ਅਸੀਂ ਤੁਹਾਨੂੰ ਦਸ ਮਿੰਟ ਡਿੱਕਣਾ, ਨਹੀਂ ਤੇ ਕੁੜੀ ਦਾ ਮੰਜਾ ਚੁੱਕ ਕੇ ਅਸੀਂ ਸਕੂਲ ਦੇ ਬੂਹੇ ਤੇ ਗਾੜੀ ਲੈ ਆਉਣਾ ਜੀ।
ਤੁਸੀਂ ਕੀ ਮੰਗ ਕਰਦੇ, ਕੀ ਹੋਣਾ ਚਾਹੀਦਾ?
ਸਾਡੀ ਇਹੋ ਮੰਗ ਹੈ ਜੀ, ਮੇਰੀ ਬੇਟੀ ਨੂੰ ਇਨਸਾਫ ਮਿਲਣਾ ਚਾਹੀਦਾ, ਸਾਨੂੰ ਉਹ ਪਤਾ ਲੱਗੇ, ਲੈਵਲ ਮਿਲਣਾ ਚਾਹੀਦਾ ਜੀ, ਕਿਹੜਾ ਟੀਕਾ ਲੱਗਾ, ਕਿਹੜਾ ਟੀਕਾ ਇਹਨਾਂ ਨੇ ਨਹੀਂ ਲਾਇਆ। ਸਾਨੂੰ ਆ ਖਾਲੀ ਇੱਕ ਪਰਚੀ ਲਿਖ ਕੇ ਭੇਜਤੀ ਆ ਕੋਰੇ ਕਾਗਜ਼ ਤੇ ਵੀ ਆਹ ਟੀਕਾ ਲੱਗਾ ਜੀ।
ਅਜੇ ਵੀ ਤੁਹਾਡੀ ਕੁੜੀ ਬੇਹੋਸ਼ ਹੀ ਹੈ?
ਅਜੇ ਵੀ ਬੇਹੋਸ਼ੀ ਦੀ ਹਾਲਤ 'ਚ ਹੈ ਜੀ, ਕੁਛ ਨਹੀਂ ਖਾਧਾ ਪੀਤਾ ਕੁੜੀ ਨੇ। ਤੁਸੀਂ ਖੁਦ ਸੂਈਆਂ ਮਾਰ ਕੇ ਵੇਖ ਲਓ, ਜਿਸ ਤਰ੍ਹਾਂ ਚੁੰਡੀਆਂ ਵੱਢ ਕੇ ਵੇਖ ਲਓ, ਕੁੜੀ ਨੂੰ ਕੋਈ ਪਤਾ ਨਹੀਂ ਲੱਗ ਰਿਹਾ।
ਭਾਜੀ, ਕਿਹੜਾ ਪਿੰਡ ਤੁਹਾਡਾ?
ਸੁਰ ਸਿੰਘ।
ਕੀ ਗੱਲ ਹੋਈ ਤੁਹਾਡੀ ਬੱਚੀ ਨੂੰ?
ਬੱਚੀ ਸਕੂਲ ਗਈ ਸੀ, ਉੱਥੋਂ ਟੀਕਾ ਲੱਗਾ।
ਕਾਹਦਾ?
ਪਤਾ ਨਹੀਂ, ਸਾਨੂੰ ਦੱਸਿਆ ਨਹੀਂ ਉਹਨਾਂ ਨੂੰ ਕਾਹਦਾ, ਨਾ ਸਾਨੂੰ ਪੁੱਛਿਆ, ਨਾ ਪਿਓ ਨੂੰ ਪੁੱਛਿਆ, ਨਾ ਮਾਂ ਨੂੰ ਪੁੱਛਿਆ, ਹੁਣ ਕੀ ਪਤਾ ਕਾਹਦਾ ਲੱਗਾ।
ਹੂੰ ਤੇ ਕਿੰਨੇ ਦਿਨ ਹੋ ਗਏ ਤੁਹਾਡੀ ਕੁੜੀ ਅਜੇ ਤੱਕ ਹੋਸ਼ ਹੀ ਨਹੀਂ ਆਈ?
ਪਰਸੋਂ ਦੀ ਹੋਸ਼ 'ਚ ਨਹੀਂ ਆ ਕੁੜੀ।
ਤੇ ਸਕੂਲ ਜਾ ਕੇ ਗੱਲਬਾਤ ਕੀਤੀ, ਕੀ ਕਹਿੰਦੇ ਕੋਈ?
ਅਸੀਂ ਰਾਤ ਮੈਡਮਾਂ ਨੂੰ ਫੋਨ ਕੀਤਾ, ਮੈਡਮਾਂ ਸੁੱਤੀਆਂ ਉਹਨਾਂ ਗੱਲਬਾਤ ਪਹਿਲਾਂ ਫੋਨ ਹੀ ਨਹੀਂ ਚੱਕਣ ਦਈਆਂ।
ਹੂੰ
ਸਾਡਾ ਬੱਚਾ ਤਾਂ ਬਿਲਕੁਲ ਸੀਰੀਅਸ ਆ।
ਹੂੰ
ਹਾਂਜੀ।
ਇਹ ਕੋਈ ਰੌਲਾ ਜਿਹਾ ਪੈਣ ਕਿਤੇ ਕੁੜੀ ਨੂੰ ਕੋਈ ਦੌਰੇ ਪੈਂਦੇ, ਕੋਈ ਇਹੋ ਜਿਹੀ ਗੱਲ ਹੈ ਕੋਈ?
ਕੁੜੀ ਕਿਤੇ ਅੱਗੇ ਬਿਮਾਰ ਹੋਵੇ ਤੇ ਫੇਰ ਹੀ ਦੌਰੇ ਆਖੀਏ ਨਾ ਵੀ ਅੱਗੇ ਜਾਂ ਸਾਨੂੰ ਕੋਈ ਸਬੂਤ ਵਿਖਾਉਣ ਵੀ ਇਹਨਾਂ ਦੇ ਸਾਹਮਣੇ ਕੋਈ ਦੌਰਾ ਪਿਆ ਜਾਂ ਸਕੂਲੇ ਰੋਜ਼ ਉਹ ਜਾਂਦੀ ਆ, ਕਦੀ ਉਹਨੇ ਛੁੱਟੀ ਨਹੀਂ ਕੀਤੀ।
ਹੂੰ
ਜਾਂ ਇਹ ਦੱਸਣ ਵੀ ਸਕੂਲੇ ਇਹਨੂੰ ਦੌਰਾ ਪਿਆ ਤੇ ਅਸੀਂ ਆਂਹਦਾ ਮੰਨ ਲਾਂਗੇ ਵੀ ਦੌਰਾ ਪਿਆ।
ਕਬੱਡੀ ਪਲੇਅਰ ਆ ਜੀ, ਮੈਚ ਲਿਆਈ ਆ।
ਹਾਂ।
ਸਕੂਲ ਵਾਲੇ ਝੂਠਾ ਇਲਜ਼ਾਮ ਲਾਉਂਦੇ?
ਹਾਂਜੀ।
ਕੀ ਮੰਗ ਕਰਦੇ, ਕੀ ਹੋਣਾ ਚਾਹੀਦਾ?
ਸਾਡੀ ਬੱਚੀ ਠੀਕ ਹੋਣੀ ਚਾਹੀਦੀ ਹੈ।
ਜੇ ਕੋਈ ਕੋਤਾਹੀ ਹੁੰਦੀ ਹੈ ਫਿਰ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਹਾਂਜੀ।
ਬਣਦੀ ਕਾਰਵਾਈ ਹੋਣੀ ਚਾਹੀਦੀ।
ਇਹਦਾ ਤੇ ਗੁਰਾਂ ਦੇ ਵੀ ਸਾਡੀ ਕੋਈ ਗਰੰਟੀ ਨਹੀਂ ਆ, ਜੇ ਬੱਚੇ ਇਹਨਾਂ ਕਿਤੇ ਖੜਨੇ ਤਾਂ ਗਰੰਟੀ ਇਹਨਾਂ ਦੀ ਆ, ਜੇ ਬੱਚੇ ਨੂੰ ਕੁਝ ਹੋ ਜੇ ਜਾਂ ਕੁਛ ਹੋ ਜੇ ਫੇਰ।
ਕਾਹਦੇ ਸਾਈਨ ਕਰਾਏ ਤੁਹਾਡੇ ਕੋਲ? ਹੂੰ, ਨਹੀਂ, ਹੁਣ ਤੱਕ ਸਾਈਨ ਕਾਹਦੇ ਕਰਾ ਖੜੇ ਇਹਨਾਂ ਨੇ?
ਪਤਾ ਨਹੀਂ ਸਾਨੂੰ, ਸਾਡੇ ਤਾਂ ਸਾਈਨ ਕਰਾ ਲਏ ਆ ਕੀ।
ਕਰਤਾਰਪੁਰ ਕਹਿੰਦੇ ਖਾਨਾ ਟ੍ਰਿਪ ਤੇ।
ਅਸੀਂ ਤੇ ਅਨਪੜ੍ਹ ਹੈਗੇ, ਸਾਨੂੰ ਹੁਣ ਕੀ ਪਤਾ ਕਾਹਦੇ ਵਾਸਤੇ ਕਰਾਏ ਇਹਨਾਂ, ਕਾਹਦੇ ਨਹੀਂ।
ਤੁਹਾਨੂੰ ਪਤਾ ਨਹੀਂ ਕਾਹਦੇ ਸਾਈਨ ਕਰਾ ਗਏ?
ਹਾਂਜੀ।
ਇੱਕ ਹਰਮਨਦੀਪ ਕੁੜੀ ਦੇ ਟੀਕਾ ਲੱਗਾ ਸੀ ਜਿਹਦਾ ਉਹ ਅਜੇ ਤੱਕ ਕੁੜੀ ਅਨਕੌਂਸ਼ੀਅਸ ਹੈ। ਕੀ ਸਰ, ਸ- ਉਹ ਟੀਕੇ ਕਾਹਦੇ ਲਗਾਏ ਗਏ ਸੀ ਸਰ?
ਹਾਂਜੀ, ਇਹ ਸਰ ਰੂਟੀਨ ਇਮਿਊਨਾਈਜੇਸ਼ਨ ਪ੍ਰੋਗਰਾਮ ਦੇ ਅਧੀਨ ਹੀ ਦਸਵੀਂ ਕਲਾਸ ਦੇ ਬੱਚਿਆਂ ਨੂੰ ਜਿਹੜੇ ਲੱਗਦੇ ਨੇ ਜੀ, ਡੀ ਟੀ ਦਾ ਇੰਜੈਕਸ਼ਨ ਦਿੱਤਾ ਗਿਆ ਸੀਗਾ। ਕੋਈ ਗਿਆਰਾਂ ਬੱਚਿਆਂ ਨੂੰ ਇੰਜੈਕਸ਼ਨ ਲੱਗਾ ਸੀ। ਸਾਡੇ ਏ ਐਨ ਐਮ ਜਿਹੜੇ ਬੱਬਲਜੀਤ ਕੌਰ ਉਹ ਗਏ ਸੀ, ਉਹਨਾਂ ਨੇ ਲਗਾਏ ਸੀ। ਉਹ ਸਾਰੇ ਠੀਕ ਨੇ ਤੇ ਬੱਚੀ ਨੂੰ ਵੀ ਮੰਗਲਵਾਰ ਵਾਲੇ ਦਿਨ ਇੱਕੀ ਤਰੀਕ ਨੂੰ ਗਿਆਰਾਂ ਵਜੇ ਇੰਜੈਕਸ਼ਨ ਲੱਗਾ ਸੀ, ਬਿਲਕੁਲ ਠੀਕ ਹੈ ਸੀ। ਇਹ ਸਕੂਲ ਤੋਂ ਘਰ ਵੀ ਗਈ ਹੈ। ਘਰ ਜਾ ਕੇ ਫਿਰ ਉਸ ਤੋਂ ਬਾਅਦ ਕੋਈ ਥੋੜ੍ਹੀ ਬਹੁਤੀ ਇਹਦੀ ਤਬੀਅਤ ਖਰਾਬ ਹੋਈ ਹੈ।
ਪਰਿਵਾਰ ਵਾਲੇ ਕਹਿ ਰਹੇ ਆ ਵੀ ਬੱਚੀ ਜੋ ਟੀਕਾ ਲੱਗਾ ਉਹਦੇ ਬਾਅਦ ਘਰ ਪਹੁੰਚੀ, ਉਹਦੀ ਅਜੇ ਤੱਕ ਹਾਲਤ ਸਥਿਰ ਨਹੀਂ ਹੈਗੀ।
ਹਾਂਜੀ, ਉਹ ਉਹ ਇਸ ਤਰੀਕੇ ਨਾਲ ਜੀ, ਕੱਲ੍ਹ ਅਸੀਂ ਇਹ ਇਸ ਨੂੰ ਆਪਣੇ ਮੈਡੀਕਲ ਸਪੈਸ਼ਲਿਸਟ ਸਾਡੇ ਡਾਕਟਰ ਮਨਦੀਪ ਰੰਜੂ ਵੀ ਦੇਖ ਕੇ ਆਏ ਸੀ।
ਤਿੰਨ ਦਿਨ ਹੋ ਗਏ ਆ।
ਉਹਨਾਂ ਨੇ ਫਿਰ ਇਹ ਫੈਸਲਾ ਲਿਆ ਕਿ ਇਹਨੂੰ ਗੁਰੂ ਨਾਨਕ ਹੋਸਪਿਟਲ ਰੈਫਰ ਕੀਤਾ ਗਿਆ। ਉਹ ਇੱਕ ਸੌ ਅੱਠ ਦੀ ਐਂਬੂਲੈਂਸ 'ਤੇ ਗਏ ਸੀ, ਪਰ ਉੱਥੇ ਕੋਈ ਸ਼ਾਇਦ ਦਾਖਲ ਨਹੀਂ ਹੋਏ ਜਾਂ ਇਸ ਤਰ੍ਹਾਂ ਫਿਰ ਵਾਪਸ ਘਰ ਆਏ ਹੋਏ ਆ।
ਕਾਹਦੇ ਟੀਕੇ ਕਾਹਦੇ ਲਗਵਾਏ ਗਏ ਸਰ?
ਇਹ ਡੀ ਟੀ ਦੇ, ਡਿਪਥੀਰੀਆ ਅਤੇ ਟੈਟਨਸ ਦੇ ਰੂਟੀਨ ਇਮਿਊਨਾਈਜੇਸ਼ਨ ਹੈ।
ਕਿਹੜੀ ਸਕੀਮ ਦੇ ਤਹਿਤ ਸਰ ਲਗਵਾਏ ਗਏ ਜੀ?
ਯੂਨੀਵਰਸਲ ਪ੍ਰੋਗਰਾਮ ਆਫ ਇਮਿਊਨਾਈਜੇਸ਼ਨ ਹੈ, ਜਿਹਦੇ ਵਿੱਚ ਅਸੀਂ ਇਹ ਸਾਰੇ ਕਵਰੇਜ, ਫੁੱਲ ਕਵਰੇਜ ਕਰਦੇ ਹਾਂ।
ਤੇ ਜਿਸ ਤਰ੍ਹਾਂ ਹੁਣ ਕੁੜੀ ਜਿਹੜੀ ਆ ਅਨਕੌਂਸ਼ੀਅਸ ਹੈ, ਜੇ ਅਗਰ ਕੱਲ੍ਹ ਨੂੰ ਕੋਈ ਮਿਸਹੈਪਨਿੰਗ ਹੁੰਦੀ, ਕੋਈ ਗੱਲਬਾਤ ਹੋ ਜਾਂਦੀ, ਕੌਣ ਜ਼ਿੰਮੇਵਾਰ ਹੈ ਜੀ?
ਅਹ ਦੇਖੋ, ਸਾਡੇ ਮੈਡੀਕਲ ਸਪੈਸ਼ਲਿਸਟ ਸਰ ਨੇ ਵੀ ਐਗਜ਼ਾਮਿਨ ਕੀਤਾ। ਉਹਦੇ ਲਈ ਅਸੀਂ ਇੱਕ ਇਨਕੁਆਇਰੀ ਕਮੇਟੀ ਬਿਠਾਈ ਹੈ ਵੀ ਫੈਕਟ ਫਾਈਂਡਿੰਗ, ਜਿਹੜੀ ਦੋ ਤਿੰਨ ਕੁ ਦਿਨਾਂ ਵਿੱਚ ਸਾਨੂੰ ਇਹਦੀ ਰਿਪੋਰਟ ਦੇ ਦੇਗੀ। ਅਤੇ ਇਸ ਤੋਂ ਇਲਾਵਾ ਅਸੀਂ ਹੁਣ ਉਹਨਾਂ ਨੂੰ ਕੰਟੈਕਟ ਕਰ ਰਹੇ ਹਾਂ ਕਿ ਉਹ ਬੱਚੀ ਨੂੰ ਇਲਾਜ ਕਰਾਇਆ ਜਾਏ ਉਹਨਾਂ ਦੇ। ਉਹ ਆਪਾਂ ਘਰ ਦੇ ਵਿੱਚ ਵਰਕਰ ਵੀ ਭੇਜੇ ਆਪਣੇ।
ਜੇ ਅਗਰ ਕਿਸੇ ਕੋਤਾਹੀ ਪਾਈ ਜਾਂਦੀ ਜਾਂ ਕੋਈ ਲੱਗਦਾ ਵਾ ਵੀ ਕਿਸੇ ਗੱਲ ਕਰਕੇ ਕੁੜੀ ਅਨਕੌਂਸ਼ੀਅਸ ਹੋਈ ਜਾਂ ਕੁੜੀ ਨੂੰ ਕੁਛ ਹੋਇਆ ਵਾ, ਤੇ ਫਿਰ?
ਅਹ ਨਹੀਂ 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 ਜੀ, ਨਹੀਂ, ਬਾਕੀ ਵੇਖੋ ਗਿਆਰਾਂ ਬੱਚਿਆਂ ਨੂੰ ਟੀਕੇ ਲੱਗੇ, ਬਾਕੀ ਸਾਰੇ ਠੀਕ ਹੈ। ਇਹ ਬੱਚੀ ਨੂੰ ਵੀ ਠੀਕ ਰਹੀ ਹੈ, ਅ, ਟੀਕਾ ਲੱਗ ਕੇ ਬਿਲਕੁਲ ਓਕੇ ਸੀ। ਘਰ ਜਾ ਕੇ ਕੋਈ ਪ੍ਰੋਬਲਮ ਆਈ ਹੈ।
ਮੈਡਮ, ਤੁਹਾਡੇ ਸਕੂਲ 'ਚ ਕੁੜੀ ਇੱਕ ਪੜ੍ਹਦੀ ਆ ਹਰਮਨਦੀਪ ਕੌਰ, ਉਹਨੂੰ ਟੀਕਾ ਲਗਾਇਆ ਗਿਆ ਸੀ ਕੋਈ ਟੈਟਸ ਦੇ।
ਹਾਂਜੀ। ਹਾਂਜੀ।
ਉਹਦੀ ਹਾਲਤ ਜਿਹੜੀ ਉਹ ਇਸ ਟਾਈਮ ਤੇ ਨਹੀਂ ਠੀਕ ਹੈਗੀ, ਕੀ ਕਹਿਣਾ ਚਾਹੋਗੇ?
ਇਹ ਕੱਲ੍ਹ ਸਰ ਉਹਦਾ ਅਹ, ਆਪਣੇ ਹਸਪੀਟਲ ਵੱਲੋਂ ਟੀਮ ਆਈ ਤੇ ਰੂਟੀਨ ਚੈੱਕਅਪ ਦੇ ਵਿੱਚ ਟੈਟਨਸ ਦੇ ਇੰਜੈਕਸ਼ਨ ਲੱਗੇ ਉਹਨਾਂ ਨੂੰ ਇੱਕੀ ਤਰੀਕ ਨੂੰ। ਉਹ ਲੜਕੀ ਸਕੂਲੋਂ ਗਈ ਹੈ, ਉਸ ਤੋਂ ਬਾਅਦ ਸ਼ਾਮੀ ਛੇ ਵਜੇ ਤੱਕ ਬਿਲਕੁਲ ਠੀਕ ਸੀ ਤੇ ਸਾਡੇ ਹਿਸਾਬ ਨਾਲ ਇੰਜੈਕਸ਼ਨ ਦਾ ਕੋਈ ਰਿਐਕਸ਼ਨ ਨਹੀਂ। ਉਸ ਤੋਂ ਬਾਅਦ ਉਹਨੂੰ ਕੋਈ ਪ੍ਰੋਬਲਮ ਹੋਈ ਹੈ ਤੇ ਫਿਰ ਉਹ ਹਸਪੀਟਲ ਲੈ ਕੇ ਗਏ ਨੇ।
ਹੂੰ।
ਤੇ ਬੱਚੀ ਕੱਲ੍ਹ ਸਾਨੂੰ ਜੋ ਪਤਾ ਲੱਗਿਆ ਕਿ ਅੰਮ੍ਰਿਤਸਰੋਂ ਉਹ ਗਏ ਨੇ, ਉਸ ਤੋਂ ਬਾਅਦ ਠੀਕ ਸੀ ਲੜਕੀ, ਘਰ ਵੀ ਆਈ ਹੈ, ਠੀਕ ਸੀ ਲੜਕੀ।
ਹੂੰ। ਕੀ ਕਿਹਦੀ ਜ਼ਿੰਮੇਵਾਰੀ ਕਿਹਦੀ ਹੁੰਦੀ ਹੈ? ਮਤਲਬ ਬੱਚਾ ਅਗਰ ਸਕੂਲ 'ਚ ਜਗ੍ਹਾ ਇਹ ਕੋਈ ਗੱਲ ਹੁੰਦੀ, ਫਿਰ ਜ਼ਿੰਮੇਵਾਰੀ ਮਾਂ ਪਿਓ ਦੀ ਬਣਦੀ ਹੈ, ਡਾਕਟਰ ਦੀ ਬਣਦੀ ਹੈ ਕਿ ਜਾਂ ਸਕੂਲ ਟੀਚਰ ਦੀ?
ਸਕੂਲ ਸਰ ਦੇਖੋ, ਨਹੀਂ ਦੇਖੋ, ਅਸੀਂ ਤੇ ਪ੍ਰਸ਼ਾਸਨ ਦੀ, ਸਰਕਾਰ ਦੀਆਂ ਹਦਾਇਤਾਂ ਮੁਤਾਬਿਕ ਹਸਪਤਾਲ ਵਾਲਿਆਂ ਨੇ ਇੰਜੈਕਸ਼ਨ ਲਗਾਉਣ ਆਏ, ਰੂਟੀਨ ਚੈੱਕਅਪ ਲਈ ਅੱਗੇ ਵੀ ਆਉਂਦੇ ਨੇ ਸਾਡੇ ਕੋਲ, ਤੇ ਉਹਨਾਂ ਨੇ ਆ ਕੇ ਇੰਜੈਕਸ਼ਨ ਲਗਾਏ ਬੱਚਿਆਂ ਨੂੰ ਤੇ ਬਾਕੀ ਬੱਚਿਆਂ ਨੂੰ ਵੀ ਲੱਗੇ ਆ।
ਹਾਂਜੀ।
ਬਾਕੀ ਬਿਲਕੁਲ ਠੀਕ ਨੇ ਬੱਚੇ, ਕਿਸੇ ਬੱਚੇ ਦੀ ਕੋਈ ਪ੍ਰੋਬਲਮ ਨਹੀਂ ਹੋਈ। ਸਾਰੇ ਬੱਚੇ ਐਗਜ਼ਾਮ ਦੇਣ ਆ ਰਹੇ ਨੇ, ਕੋਈ ਪ੍ਰੋਬਲਮ ਨਹੀਂ ਕਿਸੇ ਬੱਚੇ ਨੂੰ ਹੋਈ।
ਮਤਲਬ ਇਹ- ਜੇਕਰ ਇਹਨੂੰ ਪ੍ਰੋਬਲਮ ਆਈ ਫਿਰ ਇਹ- ਇਹਦੇ ਇਹਦੇ ਫਿਰ ਇਹਦੇ ਜ਼ਿੰਮੇਵਾਰ ਫਿਰ ਡਾਕਟਰ ਹੈ?
ਇਹਦੇ ਸਾਡੇ ਨਹੀਂ, ਮੈਂ ਨਹੀਂ ਕਹਿ ਰਹੀ ਡਾਕਟਰ ਜ਼ਿੰਮੇਵਾਰ ਹੈ। ਮੇਰੇ ਹਿਸਾਬ ਨਾਲ ਬੱਚਾ ਜਦੋਂ ਸ਼ਾਮ ਤੱਕ ਬਿਲਕੁਲ ਠੀਕ ਸੀ, ਜੇ ਇੰਜੈਕਸ਼ਨ ਦਾ ਕੋਈ ਰਿਐਕਸ਼ਨ ਹੁੰਦਾ ਜਾਂ ਸਾਨੂੰ ਇਨਫੋਰਮ ਕਰਦੇ। ਉਹਨਾਂ ਨੇ ਸਾਨੂੰ ਕਿਸੇ ਨੂੰ ਇਨਫੋਰਮ ਨਹੀਂ ਕੀਤਾ ਕਿ ਬੱਚਾ ਸ਼ਾਮ ਤੱਕ ਉਹਨੂੰ ਕੋਈ ਪ੍ਰੋਬਲਮ ਨਹੀਂ ਹੋਈ, ਜਦ ਕਿ ਰਾਤ ਸਾਨੂੰ ਬਾਰਾਂ ਵਜੇ ਤੋਂ ਬਾਅਦ ਉਹਨਾਂ ਨੇ ਬਾਰਾਂ ਵਜੇ ਮੈਨੂੰ ਫੋਨ ਕੀਤਾ ਕਿ ਬੱਚੇ ਦੀ ਤਬੀਅਤ ਠੀਕ ਹੈ।
ਹੂੰ ਹੂੰ
ਫਿਰ ਕੱਲ੍ਹ ਅਸੀਂ ਮਾਰਨਿੰਗ 'ਚ ਆ ਕੇ ਮੈਂ ਸਟਾਫ ਦੇ ਨਾਲ ਆਪਣੇ ਸਾਰੇ ਅਸੀਂ ਹਸਪੀਟਲ ਗਏ ਹਾਂ, ਹਸਪੀਟਲ ਦੀ ਟੀਮ ਵੀ ਨਾਲ ਗਈ ਹੈ।
ਹੂੰ
ਫਿਰ ਇਹਨਾਂ ਨੇ ਇੱਥੋਂ ਗੁਰੂ ਨਾਨਕ ਹਸਪੀਟਲ ਰੈਫਰ ਕਰਤਾ ਬੱਚੇ ਨੂੰ।
ਕੋਈ ਪੈਸੇ ਵੀ ਦਿੱਤੇ ਗਏ ਸੀ ਤੁਹਾਡੇ ਵੱਲੋਂ ਉਹਨਾਂ ਨੂੰ ਵੀ ਇਲਾਜ ਵਾਸਤੇ?
ਇ- ਇਲਾਜ ਵਾਸਤੇ ਉਹਦੀ ਅਸੀਂ ਮਦਦ ਕੀਤੀ ਬੱਚੇ ਦੀ ਥੋੜ੍ਹੀ।
ਕਿੰਨੀ, ਦਸ ਹਜ਼ਾਰ ਰੁਪਇਆ ਕਿੱਦਾਂ, ਵੀਹ ਕਿੱਦਾਂ, ਕਿੰਨਾ ਕੀਤਾ ਸੀ?
ਅਸੀਂ ਪੰਜ ਹਜ਼ਾਰ ਬੱਚੇ ਨੂੰ ਦਿੱਤਾ, ਮਦਦ ਕੀਤੀ ਉਹਦੀ ਆਪਣੇ ਵੱਲੋਂ, ਆਪਣੇ ਸਟਾਫ ਵੱਲੋਂ, ਕਿ ਚਲੋ ਬੱਚੇ ਨੇ ਹਸਪਤਾਲ ਜਾਣਾ, ਕੋਈ ਖਰਚਾ ਨਾ ਉਹਦਾ ਲੱਗੇ, ਤੇ ਉਹ ਅਸੀਂ ਉਹਨੂੰ ਮਦਦ ਕੀਤੀ ਉਹਦੀ ਬੱਚੇ ਦੀ।
ਉਹ
ਹਾਂਜੀ।
ਹੁਣ ਜਿਹੜੇ ਉਹ ਪਰਿਵਾਰ ਵਾਲੇ ਆਰੋਪ ਲਗਾ ਰਹੇ ਆ ਵੀ ਸਾਡੀ ਕੁੜੀ ਸਕੂਲ ਗਈ ਤੇ ਸਾਡੀ
ਸਰ ਪ- ਪਰਿਵਾਰ ਵਾਲੇ ਪਤਾ ਨਹੀਂ ਕੀ ਕਹਿ ਰਹੇ ਨੇ, ਪਰ ਲੜਕੀ ਅ, ਸਾਨੂੰ ਜੋ ਸ਼ਾਮ ਨੂੰ ਪਤਾ ਲੱਗਿਆ ਠੀਕ ਹੈ ਬਿਲਕੁਲ, ਲੜਕੀ ਸ਼ਾਮੀ ਠੀਕ ਹੈ, ਸਾਨੂੰ ਇਹ ਪਤਾ ਲੱਗਿਆ। ਦੇਖੋ, ਅੰਮ੍ਰਿਤਸਰ ਗਏ, ਅਗਰ ਅਸੀਂ ਕਹਿ ਰਹੇ ਹਾਂ ਕਿ ਅੰਮ੍ਰਿਤਸਰ ਉਹਨਾਂ ਨੇ ਗੁਰੂ ਨਾਨਕ ਦੇਵ ਉਹਨਾਂ ਨੂੰ ਭੇਜਿਆ ਸੀ, ਤੇ ਜੇ ਉੱਥੇ ਚੈੱਕਅਪ ਲਈ ਕੀਤੇ ਤੇ ਉਹਨਾਂ ਦੀਆਂ ਰਿਪੋਰਟਸ ਅਸੀਂ ਮੰਗਵਾਈਏ ਕਿ ਉਹਨਾਂ ਨੇ ਡਾਕਟਰਸ ਨੇ ਕੀ ਉਹਨਾਂ ਨੂੰ ਕਿਹਾ, ਕਿਉਂਕਿ ਜੇ ਉੱਥੇ ਭੇਜਿਆ ਉਹਨਾਂ ਨੇ ਕੋਈ ਰੈਫਰ ਤੇ ਕੀਤਾ ਹੋਏਗਾ ਨਾ ਕਿ ਅਸੀਂ ਨਹੀਂ ਜਾਂ ਕਿੱਥੇ ਲੈ ਕੇ ਜਾਓ ਤੁਸੀਂ।
ਤੇ
ਹਾਂਜੀ
ਜਿਸ ਤਰ੍ਹਾਂ ਹੁਣ ਕੁੜੀ ਅਜੇ ਤੱਕ ਤਿੰਨ ਦਿਨ ਹੋ ਗਏ ਅਨਕੌਂਸ਼ੀਅਸ ਆ, ਅਗਰ ਖੁਦ ਨਾ ਖਾਸਤਾ ਕੁੜੀ ਨੂੰ ਕੋਈ ਜ਼ਿੰਮੇਵਾਰ?
ਸਰ, ਕੱਲ੍ਹ ਵੀ ਨਹੀਂ, ਸਰ ਕੱਲ੍ਹ ਵੀ ਅਨਕੌਂਸ਼ੀਅਸ ਨਹੀਂ ਸੀ ਲੜਕੀ। ਅਸੀਂ ਸਾਰੀ ਟੀਮ ਸਾਡੀ ਹਸਪੀਟਲ ਗਏ, ਅਨਕੌਂਸ਼ੀਅਸ ਨਹੀਂ ਸੀ ਲੜਕੀ ਕੱਲ੍ਹ ਵੀ। ਹਾਂਜੀ।
ਠੀਕ।